ਸੰਗਤ ਜੀ, ਸਕਰੋਲ ਨਾ ਕਰਿਓ, ਆਹ ਸ਼ਬਦ ਸਾਡੇ ਵਾਸਤੇ ਪੜ੍ਹਨਾ ਸੁਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੁਖਮਨੀ ਸਾਹਿਬ ਜੀ ਦੀ ਚੌਥੀ ਅਸ਼ਟਪਦੀ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਪਹਿਲੇ ਬੰਦ ਵਿੱਚ ਬਖਸ਼ਿਸ਼ ਕੀਤੀ ਹੈ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾਨ ਕਰਦੇ, ਉਸ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਕਿਉਂਕਿ ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਇੱਕ ਰਕਤ ਬਿੰਦ ਤੋਂ ਮਾਤਾ ਪਿਤਾ ਰਾਹੀਂ ਸਾਨੂੰ ਬਣਾਇਆ ਉਸ ਵਾਹਿਗੁਰੂ ਨੇ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਭਾਰਿਆ। ਜਿਸ ਵਾਹਿਗੁਰੂ ਨੇ ਸਾਡੇ ਨੈਣ ਨਕਸ਼ ਤੇ ਸਾਡੇ ਸਰੀਰ ਦੀ ਬਣਤਰ ਬਣਾਈ ਹੈ, ਮਾਤਾ ਦੇ ਗਰਭ ਦੇ ਵਿੱਚ ਸਾਡੀ ਰੱਖਿਆ ਕੀਤੀ ਹੈ। ਬਾਰ ਬਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਦੋਂ ਬੱਚੇ ਸੀ, ਜਦੋਂ ਜਨਮ ਲਿਆ ਸੀ ਤੇ ਮਾਤਾ ਦੇ ਰਾਹੀਂ ਸਾਨੂੰ ਦੁੱਧ ਪਿਆਇਆ ਉਸ ਵਾਹਿਗੁਰੂ ਨੇ। ਜਦੋਂ ਜਵਾਨ ਹੋਏ ਆ ਤੇ ਵਾਹਿਗੁਰੂ ਨੇ ਹਰ ਤਰ੍ਹਾਂ ਦਾ ਸੁੱਖ ਸਾਡੇ ਵਾਸਤੇ ਪੈਦਾ ਕੀਤਾ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ, ਬਿਰਧ ਭਇਆ ਉੱਪਰ ਸਾਕ ਸੈਣ। ਜਦੋਂ ਮਨੁੱਖ ਬੁੱਢਾ ਹੋ ਜਾਂਦਾ ਹੈ, ਬਜ਼ੁਰਗ ਹੋ ਜਾਂਦਾ ਹੈ, ਉਹਦੇ ਦੁਆਲੇ ਸਾਕ ਸੰਬੰਧੀਆਂ ਦਾ ਸਰਕਲ ਵੀ ਉਹ ਵਾਹਿਗੁਰੂ ਪੈਦਾ ਕਰਦਾ ਤਾਂ ਕਿ ਮੰਜੇ ਤੇ ਪਏ ਹੋਏ ਨੂੰ ਉਹਦੇ ਮੂੰਹ ਦੇ ਵਿੱਚ ਭੋਜਨ ਉਹਦਾ ਪ੍ਰਭਾਵ ਪਾ ਸਕੇ। ਪਰ ਅਖੀਰ ਵਿੱਚ ਗੁਰੂ ਸਾਹਿਬ ਜੀ ਕਹਿੰਦੇ, ਇਹ ਨਿਰਗੁਣ ਗੁਣ ਕਛੂ ਨਾ ਬੁੱਝੈ। ਇਹ ਔਗਣਹਾਰਾ ਮਨੁੱਖ ਜਿਹੜਾ ਉਸ ਵਾਹਿਗੁਰੂ ਦੇ ਗੁਣਾਂ ਦਾ ਸ਼ੁਕਰਾਨਾ ਨਹੀਂ ਕਰਦਾ, ਉਹਨਾਂ ਦੇ ਵਾਹਿਗੁਰੂ ਦੇ ਉਪਕਾਰਾਂ ਨੂੰ ਭੁੱਲ ਜਾਂਦਾ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਵਾਹਿਗੁਰੂ ਮਿਹਰ ਕਰੇ, ਇਹਨੂੰ ਬਖਸ਼ ਲਏ ਤੇ ਇਹਦੇ ਔਗਣਾਂ ਨੂੰ ਮਾਫ ਕਰ ਦੇ। ਇਹ ਅਰਦਾਸ ਗੁਰੂ ਸਾਹਿਬ ਜੀ ਨੇ ਕੀਤੀ ਹੈ। ਸਤਿਗੁਰੂ ਜੀ ਮਿਹਰ ਕਰਨ, ਪਾਵਨ ਪਵਿੱਤਰ ਬਾਣੀ ਦੇ ਨਾਲ ਸਾਨੂੰ ਜੋੜੀ ਰੱਖਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।